SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਲੰਘੇ ਦਿਨੀਂ ਮਹਿਲਾ ਕਮਿਸ਼ਨ ਦੇ ਦਫ਼ਤਰ ਪਹੁੰਚ ਜਾਂਦੇ ਨੇ ਹਰਜਿੰਦਰ ਸਿੰਘ ਧਾਮੀ। ਹਾਲਾਂਕਿ 17 ਤਰੀਕ ਤੱਕ ਪਹੁੰਚਣ ਦੀ ਗੱਲ ਕਹੀ ਗਈ ਸੀ। ਰਾਜ ਲਾਲੀ ਗਿੱਲ ਜਿਹੜੇ ਚੇਅਰਪਰਸਨ ਨੇ ਮਹਿਲਾ ਕਮਿਸ਼ਨ ਦੇ, ਉਹਨਾਂ ਦੇ ਵੱਲੋਂ ਇਹ ਹੁਕਮ ਜਾਰੀ ਹੁੰਦਾ ਆ, ਪਰ ਲੰਘੇ ਦਿਨੀਂ ਹੀ ਹਰਜਿੰਦਰ ਸਿੰਘ ਧਾਮੀ ਪਹੁੰਚ ਜਾਂਦੇ ਨੇ। ਉੱਥੇ ਜਾ ਕੇ ਆਪਣਾ ਮਾਫੀ ਪੱਤਰ ਸੌਂਪਿਆ ਜਾਂਦਾ, ਸਪਸ਼ਟੀਕਰਨ ਜਿਹਨੂੰ ਕਹਿ ਸਕਦੇ ਆ, ਉਹ ਸੌਂਪਿਆ ਜਾਂਦਾ ਔਰ ਕਾਰਨ ਜਿਹੜਾ ਉਹ ਦੱਸਿਆ ਜਾਂਦਾ। ਇੱਥੋਂ ਤੱਕ ਵੀ ਮਾਫੀ ਵੀ ਮੰਗ ਲਈ ਜਾਂਦੀ ਹੈ, ਯਾਨੀ ਕਿ ਉੱਥੇ ਵੀ ਮਾਫੀ ਮੰਗੀ ਜਾਂਦੀ ਹੈ। ਪਰ ਜੋ ਸੂਤਰਾਂ ਮੁਤਾਬਕ ਖਬਰ ਸਾਹਮਣੇ ਆ ਰਹੀ ਹੈ, ਉਹ ਇਹ ਕਹਿ ਰਹੀ ਹੈ ਕਿ ਰਾਜ ਲਾਲੀ ਗਿੱਲ ਜਿਹੜੇ ਚੇਅਰਪਰਸਨ ਨੇ, ਉਹਨਾਂ ਦਾ ਕਹਿਣਾ ਆ ਕਿ ਉਹ ਅੱਗੇ ਕੀ ਕਰਨਾ ਇਸ ਬਾਰੇ ਫੈਸਲਾ ਉਦੋਂ ਲੈਣਗੇ ਜਦੋਂ ਉਹ ਇੱਕ ਵਾਰ ਬੀਬੀ ਜਗੀਰ ਕੌਰ ਨਾਲ ਮਸ਼ਵਰਾ ਕਰ ਲੈਣਗੇ। ਹਾਲਾਂਕਿ ਅੰਦਰ ਖਾਤੇ ਖਬਰਾਂ ਚੱਲ ਰਹੀਆਂ ਕਿ ਬੀਬੀ ਜਗੀਰ ਕੌਰ ਇਸ ਹਾਲ ਹੀ ਦੇ ਵਿੱਚ ਹੋਏ ਘਟਨਾਕ੍ਰਮ ਤੋਂ ਕਾਫੀ ਗੁੱਸੇ 'ਚ ਨੇ, ਤੈਸ਼ ਦੇ ਵਿੱਚ ਨੇ। ਹਾਲਾਂਕਿ ਇਸ ਮਸਲੇ ਸੰਬੰਧੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਹ ਸਾਫ਼ ਕਿਹਾ ਆ ਕਿ ਉਹ ਮਾਫੀ ਮੰਗ ਚੁੱਕੇ ਹੈ, ਇੱਥੋਂ ਤੱਕ ਕਿ ਉਹ ਜਥੇਦਾਰ ਸਾਹਿਬਾਨ ਕੋਲੋਂ ਮਾਫੀ ਮੰਗ ਚੁੱਕੇ ਹੈ, ਲਿਖਤੀ ਤੌਰ ਤੇ ਮਾਫੀ ਮੰਗ ਚੁੱਕੇ ਹੈ, ਵਿਮਨ ਕਮਿਸ਼ਨ ਪੇਸ਼ ਹੋ ਚੁੱਕੇ ਹੈ। ਪਰ ਇਸ ਦੇ ਬਾਵਜੂਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵਾਸਤੇ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਬੀਬੀ ਜਗੀਰ ਕੌਰ ਜਿਹੜੇ ਨੇ ਉਹ ਇਸ ਮਾਮਲੇ ਸੰਬੰਧੀ ਥੋੜੇ ਤੈਸ਼ ਦੇ ਵਿੱਚ ਨੇ, ਨਾਰਾਜ਼ ਨੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇੱਕ ਫੋਨ ਕਾਲ ਦੌਰਾਨ ਬੀਬੀ ਜਗੀਰ ਕੌਰ ਦੇ ਸੰਬੰਧੀ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਸੀ, ਜਿਸ ਮਾਮਲੇ ਨੂੰ ਲੈ ਕੇ ਉਹ ਮੰਨੇ ਵੀ ਔਰ ਉਹਨਾਂ ਨੇ ਮਾਫੀ ਵੀ ਦਿੱਤੀ, ਮਾਫੀ ਵੀ ਮੰਗੀ। ਪਰ ਇਸ ਦੇ ਬਾਵਜੂਦ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਦਾ ਇਹ ਦਾਅਵਾ ਆ ਕਿ ਅੱਗੇ ਕੀ ਕੁਝ ਕੀਤਾ ਜਾਣਾ ਆ, ਉਹ ਬੀਬੀ ਜਗੀਰ ਕੌਰ ਨੂੰ ਪੁੱਛ ਕੇ ਹੀ ਅੱਗੇ ਕਾਰਵਾਈ ਵਧਾਈ ਜਾਵੇਗੀ। ਹਾਲਾਂਕਿ ਅੰਦਾਜ਼ੇ ਜਿਹੜੇ ਲਾਏ ਜਾ ਰਹੇ ਆ ਉਹ ਕਾਨੂੰਨੀ ਕਾਰਵਾਈ ਦੇ ਵੀ ਲਾਏ ਜਾ ਰਹੇ ਆ, ਉਹ ਅਸਤੀਫੇ ਦੇ ਵੀ ਲਾਏ ਜਾ ਰਹੇ ਆ, ਬਹੁਤ ਕੁਝ ਹੋ ਸਕਦਾ ਆ। ਪਰ ਇਹ ਮਾਮਲਾ ਕਿੱਧਰ ਵੱਲ ਨੂੰ ਟਰਨ ਲੈਂਦਾ, ਇਹ ਵੇਖਣ ਵਾਲੀ ਗੱਲ ਹੋਵੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।